ਸਿੰਘਸਾਨੋ ਮੇਰੇ ਤੋਂ ਵੀ ਉੱਤੇ ਕਾਬਲ ਨਾ ਹਮਲਾ ਹੋਇਆ ਬੰਦਿਆਂ ਤੇ ਨਾਮ ਲਿਖਦਾ ਬੰਦਿਆਂ ਦਾ ਨਾਮ ਲਿਖਦਾ ਕੀ ਨਾਮ ਦਾ ਸਖਦੀਪ ਤੁਹਾਡਾ ਕਿਹੜਾ ਪਿੰਡ ਹੈ ਕੀ ਹੈ ਸਰ ਮੇਰਾ ਨਾਮ ਲਵਰੀ ਕੁਮਾਰ ਜੀ ਪਿੰਡ ਉਗਰੋਲ ਦਾ ਤਹਿਸੀਲ ਨਿਆਲਾ ਜੀ ਭਰੀ ਮੈਂ ਇੱਥੇ ਔਲਾ ਸਾਹਿਬ ਜੀ ਹਰਪਤਾਸ ਜੀ ਨਿਆਲਾ ਜੀ ਕਹਿੰਦੇ ਮੈਂ ਇੱਥੇ ਆਪਾਂ ਰੈਲੀ ਦੇ ਆਪਣੇ ਵਰਕਰ ਲੈ ਆ ਗਏ ਆਂ ਸਾਰੇ ਆਪਣੇ ਬੰਦੇ 10 15 ਆ ਗਏ ਸੀ ਤੇ ਬੈਠੇ ਤੇ ਪਿਆਸ ਲੱਗੀ ਪਰ ਉਹ ਪੀਣ ਗਏ ਸਾਰੇ ਨਾਲ ਪਹਿਲਾਂ ਗੱਡੀ ਉੱਥੇ ਖੜਾ ਛੜੀ ਮੈਨੂੰ ਨਹੀਂ ਪਤਾ ਕਿਹੜੇ ਕੰਮ ਆਏ ਇਹਨਾਂ ਨੇ ਆ ਕੇ ਹੁੰਦਾ ਸਾਰੇ ਇੱਕ ਨੇ ਮੇਰੇ ਫੈਰ ਮਾਰਿਆ ਕਿਰਪਾਨ ਵਾ ਕੇ ਮੈਂ ਹੱਥ ਵੜਤਾ ਇਹ ਮੁੰਡਾ ਵਰਿੰਦਰ ਸਿੰਘ ਸਨ ਆਫ ਬਲਦੇਵ ਸਿੰਘ ਪਿੰਡ ਉੱਗਰ ਰੋਲਖ ਅਮਨਦੀਪ ਸਿੰਘ ਸਨ ਬਾਜੋਤ ਸਿੰਘ ਪਿੰਡ ਦਧਰਾ ਸਰਤਾਜ ਸਿੰਘ ਪਿੰਡ ਪੋਏ ਵਾਲੀ ਬੰਦੀ ਸਿੰਘ ਬੰਟੀ ਕੁਮਾਰ ਪਿੰਡ ਉੱਗਰ ਰੋਲਖ ਸੁਖਦੇਵ ਸਿੰਘ ਸਨ ਮस्तान ਸਿੰਘ ਪਿੰਡ ਉੱਗਰ ਰੋਲਖ ਬਲਦੇਵ ਸਿੰਘ ਸਨ ਨਰੰਜਨ ਸਿੰਘ ਜਿਹੜੇ ਬੰਦੇ ਮੈਂ ਜਾਣਦਾ ਕਿ ਇੱਕ ਆਪਣੀ ਆਡੀ ਗੱਡੀ ਜੀ ਬਾਕੀ ਇੱਕ ਬਰੀਜਾ ਗੱਡੀ ਸੀ ਜੋ ਸਰਪੰਚ ਜੀ ਉਹ ਪਿੱਛੇ ਪਾਜੀ ਸਭ ਕੋ ਜਿਉਂਦੇ ਆ ਜੀ ਇਹ ਪੁਰਾਣੀ ਵੀ ਰੰਜੇਸ਼ਾ ਪੁਰਾਣੀ ਰੰਜੇ ਪਾਜੀ ਮੇਰੇ ਪਰਚਾ ਕਰਾਇਆ ਹੈ ਇਹਨਾਂ ਪਹਿਲਾਂ ਇੱਕ ਮੈਂ ਸੁਪਰੀਮ ਕੋਰਟੋਂ ਜ਼ਮਾਨਤ ਕਰਾਈ ਪਿਛਲੇ ਸੋਮਵਾਰੇ ਇਹਨਾਂ ਦੀਆਂ ਜ਼ਮਾਨਤਾਂ ਨਹੀਂ ਆਈਆਂ ਨਾ ਇਹਨਾਂ ਨੂੰ ਪੁਲਿਸ ਫੜ ਰਹੀ ਆ ਨਾ ਇਹਨਾਂ ਦੇ ਵਿਆਪਨ ਜਵਾਂ ਕੀਤੇ ਆ ਮੰਗ ਕੀ ਕਰਦੇ ਜੋ ਮੰਗ ਮੈਂ ਇਹੋ ਕਰਦਾ ਪਾਜੀ ਉਹਨਾਂ ਨਜ਼ਾਇਰ ਕੋਈ ਪਰਚਾ ਨਾ ਬਣਾਉਣ ਇਹਨਾਂ ਬੰਦੀ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੂੰ ਅਰੈਸਟ ਕੀਤਾ ਜਾਵੇ ਅੱਗੇ ਵੀ ਅਰੈਸਟ ਨਹੀਂ ਕੀਤਾ ਪੁਲਿਸ ਨੇ ਉਹਨਾਂ ਕਰਕੇ ਮੇਰੇ ਤੇ ਫੇਰ ਕੀਤਾ ਪਾਜੀ ਅਜੇ ਤੱਕ ਅਰੈਸਟ ਨਹੀਂ ਹੋਈ ਜ਼ਮਾਨਤ ਨਹੀਂ ਆਈਆਂ ਪਰਚਾ ਆਇਆ ਅਜੇ ਵੀ ਅਰੈਸਟ ਨਹੀਂ ਮੁਰਦਾਬਾ ਆ ਮੁਰਦਾਬਾ ਲੋਕ ਤੁਹਾਨੂੰ ਅੰਮ੍ਰਿਤਸਰ ਦੇ ਕਾਂਗਰਸੀਆਂ ਦੀ ਚੋਣ ਜਾਅਦਾ ਲੱਗਾ ਸਾਡੇ ਤਿਆਰ ਜਮਾ ਨੇ ਸਾਡੇ ਸਾਰੇ ਜਮਾ ਜਮਾ ਕਰ ਨੇ ਇਹ ਸਰਕਾਰ ਦੇ ਸਾਰੇ ਖਿਲਿਆਂ ਛਰੇਆ ਪੁੰਡਾ ਛਰੇਆ ਇਹਦੀ ਦੱਬ ਚੱਕ ਲੋ ਆਇਲਾ ਸਾਹਿਬ ਕੀ ਮੰਗ ਕਰ ਮੁਰਦਾਬਾ ਮੁਰਦਾਬਾ ਕੀ ਮੰਗ ਕੀ ਮੰਗ ਮੁਰਦਾਬਾ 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 ਜਦੀਬ ਸਾਹਿਬ ਮੁਰਦਾਬਾ ਮੁਰਦਾਬਾ ਚਲੇਗੀ ਮਰਦਾ ਨਹੀਂ ਚਲੇਗੀ ਨਹੀਂ ਚਲੇਗੀ ਲੈ ਲੈ ਦਾਰਿਆ ਮਰਦਾ ਮਰਦਾ ਬਾਤ ਮਰਦਾ ਬਾਤ ਅਸੀਂ ਅਸੀਂ ਕੋਈ ਨਹੀਂ ਦੇ ਬੈ ਲੈਕਚਰ ਕਵਿਚ ਨੇ ਅਸੀਂ ਐਸਟੀਪੀ ਦਾ ਪੁੱਤਰ ਨਹੀਂ ਛੱਟਣਾ ਜੇ ਕਦੇ ਮਾਤਾ ਵੀ ਹੋਇਆ ਨਾ ਵੀ ਅਸੀਂ ਸੀਸੀਟੀਵੀ ਵਿੱਚ ਇਧਰ ਹੋ ਗਿਆ ਜੀ ਆ ਹੋ ਗਿਆ ਤੇ ਜਾਂ ਨਾ ਝੁੱਟੀ ਜੱਤ ਕਿਉਂਕਿ ਝੁੱਟੀ ਛੱਡ ਲਾ ਕੇ ਲੰਮੇ ਪਏ ਮੈਂ ਤੁਹਾਨੂੰ ਦੱਸਦਾ ਹੁਣ ਇਹ ਬਿਲਕੁਲ ਬਰਦਾਸ਼ਤ ਨਹੀਂ ਹੋਣਾ ਆ ਦੇਖੋ ਕਟੇ ਸਾਡੇ ਛੂਟਾ ਬੱਤ ਜਿਸਾ 350 ਜਾਨਾਂ ਨੇ ਛੂਟਾ ਬੱਤ ਇਹ ਤੇ ਸ਼ਾਦੀ ਨਹੀਂ ਆਉਂਦੀ ਹਰ ਪਿਆਰ ਮਰਪੋਣਾ ਮਿਲ ਗਈਆਂ ਵਧੀਆ ਪਿਆਰ ਸਾਹਮਣੇ ਸਾਡਾ ਕੋਸ਼ਿਸ਼ ਤੇ ਬੱਦ ਸੋਈ ਤਾਂ ਕੱਢਿਆ ਪਿਆ ਜਾ ਫਿਰ ਕਿਆ ਵਾਗਿਆ ਸਾਹਿਬ ਇਹ 300000 ਫਿਰ 100000 ਕਰਾਉਂਦੇ ਦੋ ਆ ਗਏ ਉਥੇ ਇਹ ਫਿਰ ਨੰਬਰ 3 300000 ਬੰਦੇ ਪਾਉਣ ਸਾਰੇ ਟੋਟਲ ਹਾਂਜੀ ਹੋਇਆ ਸਾਬ ਇਲੈਕਸ਼ਨ ਕਮਿਸ਼ਨ ਦੇ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਮੈਂ ਇਲੈਕਚਰ ਦੇ ਵਿੱਚੋਂ ਮੰਗ ਕਰਦਾ ਇਹ ਸ਼ਰੇਆਮ ਕਿਤੇ ਦਿਨ ਗੋਲੀਆਂ ਚਲਾਈਆਂ ਜਾ ਰਹੀਆਂ ਪੁਣੀ ਕਾਂਗਰਸ ਪਾਰਟੀ ਦੇ ਵਰਕਰ ਰੈਲੀ ਕਰ ਰਹੇ ਅਜਨਾਲੇ ਅਜਨਾਲੇ ਲਗਾਤਾਰ ਇਹਨਾਂ ਦੇ ਸਾਡੇ ਵਰਕਰਾਂ ਦੇ ਨਾਲ ਹੀ ਪਿੰਡ ਹੈ ਬੰਦੇ ਲੈ ਕੇ ਆ ਰਿਆ ਕੱਲਾ ਸੀ ਮੋਟਰਸਾਈਕਲ ਤੇ ਆ ਰਿਆ ਨੂੰ ਢਾਕੇ ਗੋਲੀਆਂ ਚਲਾਈਆਂ ਕਿ ਪਿੰਡ ਚੋਂ ਬੰਦੇ ਨਹੀਂ ਨਿਕਲਦੇ ਨੇ ਉਹ ਧਾਰੀਵਾਲ ਜਿਹੜਾ ਉਹਦੇ ਰਿਸ਼ਤੇਦਾਰ ਹੈ ਉਹਦੇ ਗੁੰਡਿਆਂ ਨੇ ਇਹ ਸਾਰਾ ਕੰਮ ਕੀਤਾ ਔਰ ਗੋਲੀ ਵੀ ਅਸੀਂ ਪੁਲਿਸ ਨੂੰ ਦੇ ਦਿੱਤਾ ਉਹਦਾ ਕੋਲ ਵੀ ਜਦਾਂ ਸੀ ਇਹ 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 ਲੋ ਇਹ ਲੋਕਤੰਤਰ ਹੈ ਇਹ ਕਿੱਦਾਂ ਪਿਸਟੌਲ ਬਾਹਰ ਤੁਰੇ ਫਿਰਦੇ ਨੇ ਇੱਦਾਂ ਸਾਰਾ ਕੁਝ ਹੋ ਰਿਹਾ ਕਿਰਪਾਲ ਨਾ ਵੜਿਆ ਤੇ ਗੋਲੀ ਆ ਵੇਖੋ ਲੱਗੀ ਅੱਜ ਆਹ ਜੇ ਕਿਰਪਾਲ ਆਹ ਸਾਰਾ ਉਹਨਾਂ ਦੀ ਖੋਈ ਜੜੀ ਆਪਾਂ ਆ ਬੇਕਰ ਇਹ ਹਾਲਾਤ ਨੇ ਪੰਜਾਬ ਦੇ ਵਿੱਚ ਅੱਜ ਗੁੰਡਾਗਰਦੀ ਜਿਹੜੀ ਕਾਲੀਦਾਲ ਵੇੜਿਆ ਸੀ ਉਹ ਗੁੰਡਾਗਰਦੀ ਹੁਣ ਐਸੇ ਵੇਲੇ ਆਮ ਆਦਮੀ ਪਾਰਟੀ ਕਰ ਰਹੀ ਏ ਇਹ ਲੋਕ ਸੰਤਵੰਤ ਦੇਜ ਦੇ ਪਸਰੀਕ ਲੋਕਾਂ ਨੂੰ ਵਾਦੇ ਕਰ ਰਹੇ ਨੇ ਅਸੀਂ ਪ੍ਰਸ਼ਾਸਨ ਦੇਵਾਂਗੇ ਆ ਪ੍ਰਸ਼ਾਸਨ ਹੈ ਆ ਕੰਮ ਹੈ ਕਿ ਪਿੰਡ ਜੋ ਵੋਟ ਨਹੀਂ ਪੈਣੀ ਇੱਕ ਵੋਟ ਪੱਕਾ ਹੈ ਬਸ ਚਾਹ ਨਹੀਂ ਕਰਦਾ ਬੜੀ ਤੁਹਾਡੇ ਮਾਂ ਦੇ ਜੇ ਮੇਰੇ ਉੱਗੇ ਰੋਲਕ ਪਿੰਡ ਚ ਕੰਮ ਦਾ ਧਾਰੀਆਲ ਜੇਜੇ ਮੈਂ ਸਿਆਦ ਛੱਡ ਦਾਂਗਾ ਭਾਜੀ ਇਹਨਾਂ ਨੂੰ ਪਤਾ ਏ ਦੇਖੋ ਲੋਕ ਲੋਕ ਪਿਆਰ ਕਰਦੇ ਕੰਮਾਂ ਨੂੰ ਜਿਹੜਾ ਲੋਕਾਂ ਦਾ ਰਹਿੰਦਾ ਆ ਉਹ ਲੋਕ ਲੋਕਾਂ ਲੋਕ ਪੱਕੀ ਕੰਮ ਕਰਦੇ ਆ ਹੁਣ ਕੰਮ ਕਰੋ ਲੋਕਾਂ ਤੋਂ ਵੋਟਾਂ ਲਓ ਪਿਆਰ ਕਰੋ ਉਹਨਾਂ ਨੇ ਜਿਹੜਾ ਉਹਨਾਂ ਨੇ ਝੂਠਾ ਲੰਮਾ ਬਣਾ ਕੇ ਝੂਠਾ ਆ ਗੋਲੀ ਆ ਆ ਗੋਲੀ ਦੇਖ ਲਓ ਕਾਹਦਾ ਕ੍ਰਾਸ ਕਰਾਉਣਗੇ ਜਦੋਂ ਸਾਡੇ ਆ ਕੇ ਰੈਲੀ ਆਉਂਦੇ ਨਾਲ ਸਾਡੀ ਰੈਲੀ ਐਡੀ ਵੱਟੀ ਅਸੀਂ ਉੱਠਣਾ ਹੀ ਨਹੀਂਗਾ ਆਜ਼ਾਦਤਾ ਦੀ ਹੱਤਿਆਵਾਦੀ ਰੈਲੀ ਤੇ ਜੋ ਹੁਣ ਮੌਕੇ ਤੇ ਆਇਆ ਜੀ ਲਵਲੀ ਕੁਮਾਰ ਨਾਂ ਦਾ ਹੈਗਾ ਬੰਦਾ ਉਹਨੇ ਦੱਸਿਆ ਵੀ ਦੁਨ ਕਰਕੇ ਰੈਲੀ ਸੀਗੀ ਕਾਂਗਰਸ ਚ ਰੈਲੀ ਚੱਲਦੀ ਸੀਗੀ ਉਹ ਬਾਹਰ ਇੱਥੇ ਪਾਣੀ ਪੀਣ ਆਇਆ ਹੈਗਾ ਤੇ ਉੱਥੇ ਕੁਝ ਬੰਦਿਆਂ ਨੇ ਉੱਥੇ ਹਮਲਾ ਕੀਤਾ ਹੈਗਾ ਜਿੱਦੇ ਉਹਨੂੰ ਕਹਿੰਦਾ ਮੇਰੇ ਇੱਕ ਗੋਲੀ ਮਾਰੀਏ ਤੇ ਬਾਕੀ ਉਹਨੂੰ ਸੱਟਾਂ ਮਾਰੀਆਂ ਜਾਈਏ ਮੌਕੇ ਤੇ ਆਏ ਆ ਸੱਟਾਂ ਉਹਦੇ ਵੱਜੀਆਂ ਹੈਗੀਆਂ ਨੇ ਉਹ ਦਾਖਲ ਹੋ ਰਿਹਾ ਹਸਪੀਟਲ ਦੇ ਵਿੱਚ ਦਾਖਲ ਹੋ ਕੇ ਬਿਆਨ ਹੋ ਕੇ ਜੋ ਕਾ ਕਾਰਵਾਈ ਬਣਦੀ ਉਹ ਕਾਰਵਾਈ ਕਰਾਂਗੇ ਸਰ ਇਹਨਾਂ ਦੀ ਵੀ ਪੁਰਾਣੀ ਵੀ ਰੰਜਿਸ਼ ਤੇ ਸੀ ਜਾਂਦੀ ਆ ਉਹ ਅਸੀਂ ਇਹ ਗਾਂ ਦੀ ਗੱਲ ਹੁਣ ਪੁੱਛਾਂਗੇ ਨਹੀਂ ਅਜੇ ਤਾਂ ਬੰਦਾ ਦਾਖਲ ਹੋ ਰਿਹਾ ਕਰਕੇ ਵੀ ਦਾਖਲ ਹੋਣ ਤੋਂ ਬਾਅਦ ਇਹਨਾਂ ਦੀ ਪੁਰਾਣੀ ਰੰਜਿਸ਼ਾ ਜਾਂ ਕੀ ਹੈਗੀ ਆ ਉਹ ਸਾਵਨਾ ਜਿਹੜਾ ਹੈਗਾ ਅਸੀਂ ਜੋ ਸੱਟਾਂ ਮਾਰੀਆਂ ਜੇ ਕਿਸੇ ਨੇ ਕਾਨੂੰਨ ਨੂੰ ਹੱਥ 'ਚ ਲਿਆ ਹੈਗਾ ਉਹ ਭਾਵੇਂ ਕੋਈ ਹੋਵੇ ਠੀਕ ਨਹੀਂ ਗੱਲ ਜਿਹੜੀ ਕੋਈ ਫਾਇਰ ਆਰਮ ਹੋਇਆ ਹੈਗਾ ਜਾਂ ਕਿਸੇ ਦੇ ਸੱਟਾਂ ਮਾਰੀਆਂ ਕਾਨੂੰਨ ਨੂੰ ਆਪਣੇ ਹੱਥ 'ਚ ਨਹੀਂ ਕੋ ਲੈ ਸਕਦਾ ਇਸ ਕਰਕੇ ਜੋ ਬਿਆਨ ਲਿਖਾਊਗਾ ਉਹ ਕਰਕੇ ਅਸੀਂ ਪੱচ্চਾ ਦੇਣ ਲੱਗੇ ਆ ਜੀ